ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ ਜੀਐਸ ਮੋਟਰ ਤਲਵੰਡੀ ਸਾਬੋ ਤੋਂ ਜੀ। ਅੱਜ ਫੇਰ ਖੜੇ ਜੀ ਆਪਾਂ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਵਿੱਚ। ਅੱਜ ਕਿਹੜੇ ਕਿਹੜੇ ਟਰੈਕਟਰ ਆਏ ਹੋਏ ਨੇ, ਸਾਰੇ ਭਰਾਵਾਂ ਨੂੰ ਚੈੱਕ ਕਰਵਾਵਾਂਗੇ। ਸੋ ਅੱਜ ਦੀ ਵੀਡੀਓ ਸਾਰੇ ਭਰਾ ਆਪਣੀ ਚੈੱਕ ਕਰਿਓ ਜੀ। ਅੱਜ ਮੰਡੀ ਦੇ ਵਿੱਚ ਬਹੁਤ ਹੀ ਜ਼ਿਆਦਾ ਇਕੱਠ ਹੈ। ਕਿਹੜੇ ਕਿਹੜੇ ਟਰੈਕਟਰ ਪਹੁੰਚੇ ਹੋਏ ਨੇ ਤਲਵੰਡੀ ਸਾਬੋ ਦੀ ਮੰਡੀ ਵਿੱਚ, ਸਾਰੇ ਭਰਾਵਾਂ ਨੂੰ ਦਿਖਾਉਣੇ ਆਪਾਂ। ਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਮੰਡੀ ਦੇ ਵਿੱਚ ਐਂਟਰੀ ਜਿਹੜੀ ਕਰ ਚੁੱਕੇ ਹਾਂ। ਇਸ ਵਾਰ ਜਿਹੜਾ ਇਕੱਠ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਹੋਇਆ। ਸਾਰੇ ਭਰਾਵਾਂ ਨੂੰ ਦਿਖਾਵਾਂਗੇ ਆਪਾਂ ਕਿਹੜੇ ਕਿਹੜੇ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਬਾਕੀ ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੋਣਾ ਜੀ, ਏਸ਼ੀਆ ਦੀ ਸਭ ਤੋਂ ਟਰੈਕਟਰ ਮੰਡੀ ਜਿਹੜੀ ਤਲਵੰਡੀ ਸਾਬੋ ਲੱਗਦੀ ਹੈ, ਵੱਡੀ ਜਿਹੜੀ ਸਭ ਤੋਂ ਮੰਡੀ ਹੈ ਜੀ। ਪਿਛਲੀ ਵਾਰ ਵੀ ਕਾਫੀ ਟਰੈਕਟਰ ਆਪਾਂ ਚੈੱਕ ਕਰਾਏ ਸੀ ਭਰਾਵਾਂ ਭਰਾਵਾਂ ਨੂੰ ਜੀ, ਹੁਣ ਵੀ ਚੈੱਕ ਕਰਵਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ। ਇੱਕ ਸਭ ਤੋਂ ਪਹਿਲਾਂ ਸੋਨਾਲੀਕਾ ਖੜਾ ਹੈ ਜੀ, ਇਹ ਪਿਛਲੀ ਵਾਰ ਵੀ ਆਪਾਂ ਮੰਡੀ ਦੇ ਵਿੱਚ ਦਿਖਾਇਆ ਸੀ। ਬਾਕੀ ਤੁਸੀਂ ਇਸ ਸਾਈਡਾਂ ਤੋਂ ਦੇਖ ਸਕਦੇ ਹੋ, ਜਿਹੜੀ ਮੰਡੀ ਲੱਗੀ ਹੋਈ ਹੈ ਐਤਕੀ ਬਹੁਤ ਭਰੀ ਹੋਈ ਹੈ, ਕਾਫੀ ਇਕੱਠ ਹੈ ਜਿਹੜਾ ਮੰਡੀ ਦੇ ਵਿੱਚ। ਇਸ ਸਾਈਡ ਤੇ ਸੌਦੇ ਵਗੈਰਾ ਚੱਲ ਰਹੇ ਨੇ, ਇਸ ਸਾਈਡ ਤੇ ਟਰੈਕਟਰ ਵਗੈਰਾ ਖੜੇ ਹੋਏ ਨੇ। ਸੋ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਜਾਂ ਵੇਚਣਾ ਹੋਵੇ, ਤੁਸੀਂ ਮੰਡੀ ਦੇ ਵਿੱਚ ਆ ਸਕਦੇ ਹੋ ਜੀ ਤੇ ਚੈੱਕ ਕਰ ਸਕਦੇ ਹੋ। ਕਾਫੀ ਟਰੈਕਟਰ ਜਿਹੜੇ ਇਸ ਵਾਰ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਸਪੈਸ਼ਲ ਆਪਾਂ ਅੱਜ ਦੀ ਵੀਡੀਓ ਫੇਰ ਮੰਡੀ ਤੇ ਬਣਾ ਰਹੇ ਹਾਂ ਜੀ, ਕਿਹੜੇ ਕਿਹੜੇ ਟਰੈਕਟਰ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇਸ ਸਾਈਡ ਤੇ ਫੋਰਡ ਖੜਾ ਹੈ ਜੀ, ਇਸ ਸਾਈਡ ਤੇ ਫੋਰਡ ਖੜਾ। ਟਰੈਕਟਰਾਂ ਦੇ ਕੀ ਕੀ ਰੇਟ ਰੂਟ ਨੇ, ਸਾਰੇ ਭਰਾਵਾਂ ਨੂੰ ਦਿਖਾਵਾਂਗੇ। ਉੱਨੀ ਸੌ ਤਰਾਨਵੇਂ ਮਾਡਲ ਹੈ ਜੀ। ਇਸ ਸਾਈਡ ਤੇ ਵੀ ਦੇਖ ਸਕਦੇ ਹੋ ਇੰਡੋ ਫਾਰਮ ਵਗੈਰਾ ਖੜੇ ਹੋਏ ਨੇ। ਇਸ ਸਾਈਡ ਤੇ ਆਪਣਾ ਭਾਈ ਖੜਾ ਹੈ ਜੀ, ਕੁਲਵੀਰ। ਕੀ ਹਾਲ ਆ ਬਾਈ ਜੀ?
ਕੀ ਹਾਲ ਹੈ?
ਠੀਕ ਹੋ?
ਹਾਂ ਵਧੀਆ, ਹੋਰ ਵਧੀਆ ਗੁਰਮੀਤ।
ਕੀ ਬਣਦਾ? ਲਓ ਜੀ, ਦੇਖ ਸਕਦੇ ਹੋ ਜਿਹੜੇ ਮੰਡੀ ਦੇ ਵਿੱਚ ਟਰੈਕਟਰ ਖੜੇ ਹੋਏ ਨੇ ਇਸ ਟਾਈਮ, ਕੁਲਵੀਰ ਵਰਗੇ ਆ ਪਹੁੰਚ ਚੁੱਕੇ ਨੇ ਮੰਡੀ ਦੇ ਵਿੱਚ। ਕਾਫੀ ਇਕੱਠ ਹੈ, ਤੁਸੀਂ ਦੇਖ ਸਕਦੇ ਹੋ। ਇਸ ਸਾਈਡ ਤੇ ਵੀ ਟਰੈਕਟਰ ਕਾਫੀ ਖੜੇ ਨੇ। ਲਓ ਜੀ, ਸਭ ਤੋਂ ਪਹਿਲਾਂ ਭਰਾਵਾਂ ਨੂੰ ਆਪਾਂ ਚੈੱਕ ਕਰਵਾ ਦਿੰਦੇ ਹਾਂ ਜੀ ਇੱਕ ਸਵਰਾਜ ਅੱਠ ਸੌ ਪਚਵੰਜਾ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਕੰਡੀਸ਼ਨ ਵਗੈਰਾ ਬਿਲਕੁਲ ਸਾਫ਼ ਹੈ, ਟਾਇਰ ਵਗੈਰਾ ਬਿਲਕੁਲ ਵਧੀਆ ਪਏ ਨੇ, ਫਰੰਟ ਟਾਇਰ ਵੀ ਬਿਲਕੁਲ ਵਧੀਆ ਪਏ ਨੇ। ਸਾਫ਼ ਕੰਡੀਸ਼ਨ ਟਰੈਕਟਰ ਜਿਹੜੇ ਇੱਥੇ ਇਸ ਵਾਰ ਖੜੇ ਹੋਏ ਨੇ ਜੀ। ਜੇ ਆਪਾਂ ਮਾਡਲ ਦੀ ਗੱਲਬਾਤ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਆ ਟਰੈਕਟਰ ਦੀ। ਇਹ ਵੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਡੰਡੇ ਵਗੈਰਾ ਦੇਖ ਸਕਦੇ ਹੋ ਜੋ ਵੀ ਨਾਲ ਸਭ ਕੁਝ। ਇਸ ਸਾਈਡ ਤੇ ਇੱਕ ਨਵਾਂ ਟਰੈਕਟਰ ਪਹੁੰਚਿਆ ਜੀ, ਇਹਦੀ ਵੀ ਕੰਡੀਸ਼ਨ ਭਰਾਵਾਂ ਨੂੰ ਚੈੱਕ ਕਰਵਾਵਾਂਗੇ।
ਮੈਸੀ ਟਰੈਕਟਰ ਖੜਾ ਜੀ, ਮੈਸੀ ਪਚਾਨਵੇਂ ਸੌ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਜੀ। ਮੀਟਰ ਵਗੈਰਾ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਿਆ। ਫਰੰਟ ਟਾਇਰ ਵਗੈਰਾ ਦੇਖ ਸਕਦੇ ਹੋ, ਬਿਲਕੁਲ ਵਧੀਆ ਪਏ ਨੇ। ਤੇ ਸਟੀਅਰਿੰਗ ਵਗੈਰਾ, ਪਾਵਰ ਸਟੀਅਰਿੰਗ ਵਗੈਰਾ ਜੀ। ਮੈਸੀ ਹੈ ਜੀ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਂ ਨਵੀਂ ਕੰਡੀਸ਼ਨ ਦੇ ਟਰੈਕਟਰ ਨੇ ਜੀ। ਇਸ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਸੋਨਾਲੀਕਾ ਖੜਾ ਜੀ, ਵਰਲਡ ਟਰੈਕ, ਬਿਲਕੁਲ ਨਵੀਂ ਨਕੋਰ ਕੰਡੀਸ਼ਨ ਦਾ। ਇਹਦੀ ਵੀ ਜੀ ਰੇਟ ਲਿਸਟ ਵਗੈਰਾ ਆਪਾਂ ਪਹਿਲਾਂ ਵੀ ਦੱਸੀ ਸੀ ਵੀਡੀਓ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਵਾਰ ਭਰਾਵਾਂ ਨੂੰ ਦਿਖਾ ਦਿੰਦਾ, ਤੁਸੀਂ ਦੇਖ ਸਕਦੇ ਹੋ। ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਸੱਤ ਲੱਖ ਤੇ ਪੰਜਾਹ ਹਜ਼ਾਰ ਰੁਪਿਆ। ਇਸ ਸਾਈਡ ਤੇ ਖੜਾ ਜੀ ਮੈਸੀ, ਇਸ ਸਾਈਡ ਤੇ ਖੜਾ ਜੀ ਸਵਰਾਜ। ਕਾਫੀ ਚੰਗੀ ਚੰਗੀ ਕੰਡੀਸ਼ਨ ਦੇ ਟਰੈਕਟਰ ਇਸ ਵਾਰ ਪਹੁੰਚੇ ਹੋਏ ਨੇ ਮੰਡੀ ਦੇ ਵਿੱਚ। ਸੋ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਤਲਵੰਡੀ ਸਾਬੋ ਦੀ ਮੰਡੀ ਦੇ ਵਿੱਚ ਪਹੁੰਚ ਸਕਦੇ ਹੋ ਜੀ। ਜਿਵੇਂ ਤੁਸੀਂ ਇਸ ਸਾਈਡ ਦੇਖ ਸਕਦੇ ਹੋ, ਕਾਫੀ ਵਧੀਆ ਵਧੀਆ ਟਰੈਕਟਰ ਖੜੇ ਹੋਏ ਨੇ ਜੀ। ਐਚ ਐਮ ਟੀ ਪੈਂਹਠ ਬਾਈ, ਬਹੁਤ ਹੀ ਸਾਫ਼ ਤੇ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ। ਤੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਚੌਦਾਂ ਜੀ। ਰੇਟ ਦੀ ਗੱਲ ਕਰੀਏ ਤਾਂ ਇਹਦਾ ਚਾਰ ਲੱਖ ਤੇ ਅਠੱਤੀ ਹਜ਼ਾਰ ਰੁਪਏ ਰੇਟ ਆ, ਹਰਿਆਣਾ ਨੰਬਰ ਹੈ। ਨਾਲ ਨਾਲ ਅਰਜਨ ਵਗੈਰਾ ਖੜਾ ਜੀ। ਕਾਫੀ ਟਰੈਕਟਰ ਜਿਹੜੇ ਇੱਥੇ ਪਹੁੰਚੇ ਹੋਏ ਨੇ ਜੀ ਇਸ ਵਾਰ ਮੰਡੀ ਦੇ ਵਿੱਚ। ਚਾਰੇ ਸਾਈਡਾਂ ਤੁਸੀਂ ਦੇਖ ਸਕਦੇ ਹੋ, ਸੌਦੇ ਵਗੈਰਾ ਜਿਹੜੇ ਚੱਲ ਰਹੇ ਨੇ। ਬਾਕੀ ਇਸ ਸਾਈਡ ਤੇ ਦੇਖ ਸਕਦੇ ਹੋ, ਜਿਵੇਂ ਜੀ ਸੋਨਾਲੀਕਾ ਖੜਾ ਬਿਲਕੁਲ ਨਵਾਂ, ਤੇ ਇਹਦਾ ਇਹਦਾ ਰੇਟ ਹੈਗਾ ਜੀ ਚਾਰ ਲੱਖ ਤੇ ਅਠਾਈ ਹਜ਼ਾਰ ਰੁਪਏ ਡਿਮਾਂਡ ਹੈ। ਨਾਲ ਨਾਲ ਇੱਕ ਸਵਰਾਜ ਖੜਾ ਹੈਗਾ ਜੀ ਸੱਤ ਸੌ ਚੁਤਾਲੀ। ਬਾਕੀ ਮੇਨ ਮੇਨ ਟਰੈਕਟਰ ਆਪਾਂ ਭਰਾਵਾਂ ਨੂੰ ਇਸ ਕਰਕੇ ਦਿਖਾ ਰਹੇ ਹਾਂ, ਸੋ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਮੰਡੀ ਦੇ ਵਿੱਚ ਆ ਕੇ ਟਰੈਕਟਰ ਜਿਹੜਾ ਖਰੀਦ ਸਕੋ। ਜਿਵੇਂ ਇਸ ਸਾਈਡਾਂ ਤੇ ਦੇਖ ਸਕਦੇ ਹੋ ਜੀ, ਇੱਕ ਸਵਰਾਜ ਹੋਰ ਖੜਾ ਹੈਗਾ, ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚ। ਇਹ ਵੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਕਾਫੀ ਚੰਗੀ ਕੰਡੀਸ਼ਨ ਦਾ ਟਰੈਕਟਰ ਇਸ ਵਾਰ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ ਜੀ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵੇਂ ਨਵੇਂ ਟਰੈਕਟਰ ਖੜੇ ਨੇ। ਸੋਨਾਲੀਕਾ ਖੜਾ ਜੀ ਬਿਲਕੁਲ ਨਵਾਂ, ਸੀਟਾਂ ਦੇ ਕਵਰ ਵਗੈਰਾ ਹਾਲੇ ਤੱਕ ਲੱਗੇ ਹੋਏ ਨੇ। ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਵੀ, ਤੁਸੀਂ ਦੇਖ ਸਕਦੇ ਹੋ ਇਹਦੀ ਕੀ ਕੰਡੀਸ਼ਨ ਆ। ਸੋਨਾਲੀਕਾ ਜੀ D I ਸੱਤ ਸੌ ਪੰਜਾਹ, ਦੋ ਹਜ਼ਾਰ ਤੇਈ ਮਾਡਲ ਹੈ ਜੀ। ਤੇ ਪ੍ਰਾਈਸ ਦੀ ਗੱਲ ਕਰੀਏ, ਛੇ ਲੱਖ ਉੱਨੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ। ਛੇ ਲੱਖ ਉੱਨੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਟਾਇਰ ਵਗੈਰਾ ਬਿਲਕੁਲ ਵਧੀਆ ਪਏ, ਨਵਾਂ ਟਰੈਕਟਰ ਪਿਆ। ਇਸ ਸਾਈਡ ਪ੍ਰੀਤ ਖੜਾ ਜੀ ਬਿਲਕੁਲ ਨਵਾਂ, ਤੁਸੀਂ ਦੇਖ ਸਕਦੇ ਹੋ, ਸਟੀਰੀਓ ਵਗੈਰਾ ਲੱਗਿਆ ਹੋਇਆ, ਡੈਕ ਵਗੈਰਾ ਲੱਗਿਆ ਹੋਇਆ। ਇਹ ਵੀ ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ।
ਬਿਲਕੁਲ ਨਵੀਂ ਨਕੋਰ ਦਾ ਕੰਡੀਸ਼ਨ ਦਾ ਇਹ ਟਰੈਕਟਰ ਹੈ। ਮੈਟ ਵਗੈਰਾ ਤੁਸੀਂ ਦੇਖ ਸਕਦੇ ਹੋ, ਮੈਟ ਵਗੈਰਾ ਬਿਲਕੁਲ ਓਕੇ ਨੇ, ਸਿਸਟਮ ਵਗੈਰਾ ਵੀ ਲੱਗਿਆ ਹੋਇਆ, ਇੰਜਣ ਗੇਅਰ ਦਾ ਬਹੁਤ ਸਾਫ਼ ਪਿਆ ਜੀ। ਇਹਦੀ ਆਪਾਂ ਰੇਟ ਦੀ ਗੱਲਬਾਤ ਕਰੀਏ, ਤੁਸੀਂ ਦੇਖ ਸਕਦੇ ਹੋ ਇੱਕੀ ਮਾਡਲ ਹੈ ਜੀ, ਚਾਰ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ। ਬਾਕੀ ਇਹ ਵਾਲੀ ਜਿਹੜੀ ਮੰਡੀ ਲੱਗਦੀ ਹੈ, ਇਹਦੀ ਦੇਖ ਸਕਦੇ ਹੋ, ਰੋੜੀ ਰੋਡ ਤੇ ਲੱਗਦੀ ਹੈ, ਬਿਲਕੁਲ ਥਾਣੇ ਵਾਲੇ ਚੌਂਕ ਦੇ ਕੋਲੇ। ਕਾਫੀ ਮੰਡੀ ਇਸ ਵਾਰ ਭਰੀ ਹੋਈ ਹੈ, ਚਾਰੇ ਸਾਈਡਾਂ ਤੁਸੀਂ ਦੇਖ ਸਕਦੇ ਹੋ। ਹਰ ਰੋਜ਼ ਇੱਥੇ ਮੰਨ ਕੇ ਚੱਲੋ ਵੀ ਆਏ ਬੁੱਧਵਾਰ ਤੇ ਆਏ ਬੁੱਧਵਾਰ ਮੰਡੀ ਲੱਗਦੀ ਹੈ ਜੀ। ਕਾਫੀ ਸੋਹਣੀ ਸੋਹਣੀ ਕੰਡੀਸ਼ਨ ਦੇ ਟਰੈਕਟਰ ਪਹੁੰਚੇ ਹੋਏ ਨੇ ਇਸ ਵਾਰ। ਇੱਕ ਸੋਨਾਲੀਕਾ ਦੇਖ ਸਕਦੇ ਹੋ ਹੋਰ ਖੜਾ, ਬਹੁਤ ਹੀ ਘੈਂਟ ਆ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਇਹ ਵੀ ਜੀ। ਤੇ ਇਹਦੀ ਆਪਾਂ ਡਿਟੇਲ ਦੀ ਗੱਲਬਾਤ ਕਰੀਏ, ਇਹ ਪੰਦਰਾਂ ਮਾਡਲ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਦੋ ਲੱਖ ਤੇ ਸੱਤਰ ਹਜ਼ਾਰ ਰੁਪਿਆ ਰੇਟ ਹੈ ਜੀ। ਬਹੁਤ ਹੀ ਉੱਚੇ ਮਾਡਲ ਦਾ ਟਰੈਕਟਰ ਹੈ ਤੇ ਸਾਫ਼ ਦੇਖ ਸਕਦੇ ਹੋ ਕਿੰਨਾ ਖੜਾ ਬਾਈ ਜੀ। ਇਹ ਵੀ ਬਿਲਕੁਲ ਨਵੀਂ ਨਕੋਰ ਦੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਬਾਕੀ ਅੱਜ ਆਪਾਂ ਨੂੰ ਥੋੜਾ ਜਿਹਾ ਕੰਮ ਆ, ਆਪਾਂ ਕਾਹਲੀ ਕਾਹਲੀ ਚ ਵੀਡੀਓ ਬਣਾ ਰਹੇ ਹਾਂ ਟਰੈਕਟਰਾਂ ਦੀ। ਸੋ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਵਿੱਚ ਆ ਸਕਦੇ ਹੋ। ਜਿਵੇਂ ਇਸ ਸਾਈਡਾਂ ਦੇਖ ਸਕਦੇ ਹੋ ਤੁਸੀਂ, ਆਇਸ਼ਰ ਖੜਾ ਜੀ, ਬਹੁਤ ਹੀ ਸਾਫ਼ ਕੰਡੀਸ਼ਨ ਦਾ। ਇਸ ਸਾਈਡ ਦੇਖ ਸਕਦੇ ਹੋ ਜੀ, ਸੋਨਾਲੀਕਾ ਖੜਾ ਹੈਗਾ। ਇਸ ਵਾਰ ਮੰਡੀ ਦੇ ਵਿੱਚ ਸੋਨਾਲੀਕਾ ਟਰੈਕਟਰ ਜਿਹੜੇ ਜ਼ਿਆਦਾ ਆਏ ਹੋਏ ਨੇ। ਇਹਦੀ ਵੀ ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਾਫ਼ ਪਈ ਆ। ਬਾਈ ਮਾਡਲ ਹੈ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ। ਨਾਲ ਨਾਲ ਤੁਸੀਂ ਦੇਖ ਸਕਦੇ ਹੋ ਜੀ, ਇੰਡੋ ਫਾਰਮ ਖੜਾ ਜੀ, ਇੰਡੋ ਫਾਰਮ ਵੀ ਬਹੁਤ ਸਾਫ਼ ਕੰਡੀਸ਼ਨ ਦਾ, ਬਾਈ ਮਾਡਲ ਹੈ ਜੀ, ਚਾਰ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਹੈ। ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ, ਟਾਇਰ ਵਗੈਰਾ ਨਵੇਂ ਪਏ ਨੇ। ਬਾਕੀ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਆਇਸ਼ਰ, ਆਇਸ਼ਰ ਨਾਲ ਫਾਰਮ ਟਰੈਕ ਆ, ਫਿਰ ਆਇਸ਼ਰ। ਕਾਫੀ ਕੰਡੀਸ਼ਨ ਦੇ ਟਰੈਕਟਰ ਇਸ ਵਾਰ ਖੜੇ ਨੇ ਜੀ ਮੰਡੀ ਦੇ ਵਿੱਚ। ਇੱਕ ਵਾਰੀ ਉੱਤੋਂ ਉੱਤੋਂ ਦਿਖਾ ਦੇਣਾ ਸਾਰੇ ਭਰਾਵਾਂ ਨੂੰ ਟਰੈਕਟਰ ਮੇਨ ਮੇਨ। ਜਿਵੇਂ ਤੁਸੀਂ ਇਹ ਸਾਹਮਣੇ ਦੇਖ ਸਕਦੇ ਹੋ, ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਈਆ, ਪੰਜਾਬ ਨੰਬਰ। ਇਸ ਸਾਈਡ ਵੀ ਦੇਖ ਸਕਦੇ ਹੋ, ਅਠਾਨਵੇਂ ਮਾਡਲ, ਇੱਕ ਲੱਖ ਅਠਤਾਲੀ ਹਜ਼ਾਰ ਰੁਪਈਆ। ਸਾਫ ਕੰਡੀਸ਼ਨ ਦੇ ਟਰੈਕਟਰ ਨੇ, ਬਿਲਕੁਲ ਨਵੇਂ ਪਏ ਨੇ। ਸੋ ਕਿਸੇ ਛੋਟੇ ਕਿਸਾਨ ਭਰਾ ਨੇ ਕੋਈ ਟਰੈਕਟਰ ਲੈਣਾ ਹੋਵੇ ਇਸ ਤਰ੍ਹਾਂ ਦਾ, ਤੁਸੀਂ ਕਾਲ ਕਰ ਸਕਦੇ ਹੋ ਬਾਈਆਂ ਨੂੰ ਤੇ ਟਰੈਕਟਰ ਬੁੱਕ ਕਰ ਸਕਦੇ ਹੋ। ਇਸ ਸਾਈਡ ਤੇ ਫਾਰਮ ਟਰੈਕ ਖੜਾ ਜੀ, ਨੜਿੰਨਵੇਂ ਮਾਡਲ, ਇਹ ਹੈਗਾ ਜੀ ਇੱਕ ਲੱਖ ਤੇ ਸੈਂਤੀ ਹਜ਼ਾਰ ਰੁਪਏ ਦੇ ਵਿੱਚ, ਇੱਕ ਲੱਖ ਸੈਂਤੀ ਹਜ਼ਾਰ ਰੁਪਏ ਦੇ ਵਿੱਚ ਫਾਰਮ ਟਰੈਕ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇਸ ਸਾਈਡ ਤੇ ਖੜਾ ਹੈਗਾ ਆਇਸ਼ਰ ਹੋਰ, ਚੁਰਾਨਵੇਂ ਮਾਡਲ, ਇੱਕ ਲੱਖ ਤੇ ਸਤਾਈ ਹਜ਼ਾਰ ਰੁਪਏ ਡਿਮਾਂਡ ਹੈ। ਬਾਕੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਕੋਈ ਵੀ ਪ੍ਰੋਬਲਮ ਟਰੈਕਟਰਾਂ ਦੇ ਵਿੱਚ। ਇਸ ਵਾਰ ਮੰਡੀ ਜਿਹੜੀ ਬਹੁਤ ਜ਼ਿਆਦਾ ਭਰੀ ਹੋਈ ਹੈ।
ਸੋ ਤੁਸੀਂ ਦੇਖ ਸਕਦੇ ਹੋ, ਟਰੈਕਟਰ ਵਗੈਰਾ ਬਿਲਕੁਲ ਵਧੀਆ ਪਏ ਨੇ। ਜਿਵੇਂ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਕ ਇੱਧਰ ਖੜਾ ਟਰੈਕਟਰ ਜੀ ਅਰਜਨ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ। ਇਸ ਸਾਈਡ ਤੇ ਸੋਨਾਲੀਕਾ ਖੜਾ ਜੀ ਤੇ ਨਾਲ ਨਾਲ ਇਹਦੇ ਇੱਕ ਹੋਰ ਖੜੇ ਟਰੈਕਟਰ ਤੇ ਕਾਫੀ ਕੰਡੀਸ਼ਨ ਦੇ ਟਰੈਕਟਰ ਨੇ। ਤੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ, ਬਾਕੀ ਇਸ ਸਾਈਡ ਤੇ ਦੇਖ ਸਕਦੇ ਹੋ ਜੀ ਮੈਸ਼ਰ ਖੜਾ ਹੈ। ਲਓ ਜੀ, ਇਕਾਨਵੇਂ ਮਾਡਲ, ਕੁੱਲ ਹੀ ਪਚਾਸੀ ਹਜ਼ਾਰ ਰੁਪਏ ਦਾ ਟਰੈਕਟਰ। ਪਚਾਸੀ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ ਜੀ ਮੰਡੀ ਦੇ ਵਿੱਚ ਆ ਕੇ। ਗਾਰੰਟੀ ਹੈ ਵੀ ਇੰਨਾ ਸਸਤਾ ਟਰੈਕਟਰ ਕਿਤੋਂ ਮਿਲਣਾ ਨਹੀਂ। ਬਾਕੀ ਇਸ ਸਾਈਡ ਤੇ ਵੀ ਟਰੈਕਟਰ ਖੜੇ ਹੋਏ ਨੇ। ਬਾਕੀ ਕਾਫੀ ਮੰਡੀ ਜਿਹੜੀ ਇਸ ਵਾਰ ਭਰੀ ਹੋਈ ਹੈ ਜੀ। ਸੋ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ, ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਵਿੱਚ ਆ ਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਾਫੀ ਚੰਗੀ ਚੰਗੀ ਕੰਡੀਸ਼ਨ ਦੇ ਟਰੈਕਟਰ ਜਿਹੜੇ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਤੇ ਉਮੀਦ ਹੈ ਸਾਰੇ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ ਹੋਊ ਜੀ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣਾ ਪੇਜ ਕਰ ਲਿਓ ਫੋਲੋ, ਜੀਐਸ ਮੋਟਰ ਤਲਵੰਡੀ ਸਾਬੋ।